ਹੋ। ਆਓ ਅਸੀਂ Punjab ਦੀਆਂ ਲੋਕ ਸਭਾ ਦੀਆਂ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਕੈਂਡੀਡੇਟਸ ਨਾਲ ਗੱਲਬਾਤ ਕਰਦੇ ਹਾਂ। ਇਸ ਵੇਲੇ ਸਾਡੀ ਲਾਈਨ ਤੇ ਸਾਡੇ ਸਤਿਕਾਰਯੋਗ ਆਈਏਐਸ ਅਫਸਰ ਰਹਿ ਚੁੱਕੇ ਸੀ ਕਹਾਂਗੇ, ਤਾਂ ਹੁਣ ਇਸ ਵੇਲੇ ਸਿਆਸਤ ਵਿੱਚ ਨੇ। ਇਹ ਪਰਿਵਾਰ ਲੰਬੇ ਸਮੇਂ ਤੋਂ ਸਿਆਸਤ ਵਿੱਚ ਹੈ। ਅਸੀਂ ਗੱਲਬਾਤ ਕਰ ਰਹੇ ਹਾਂ ਬਠਿੰਡਾ ਸੀਟ ਦੇ ਕੈਂਡੀਡੇਟ, ਬੀਜੇਪੀ ਵੱਲੋਂ ਆਪਣੀ ਕਿਸਮਤ ਨੂੰ ਅਜ਼ਮਾ ਰਹੇ ਪਰਮਪਾਲ ਸਿੱਧੂ ਜੀ। ਪਰਮਪਾਲ ਜੀ, ਆਪ ਜੀ ਦਾ ਸਵਾਗਤ ਹੈ ਬੀਬੀਸੀ TORONTO ਸ਼ੋਅ ਵਿੱਚ, welcome.
Thank you ਜੀ, thank you ਜੀ BASSI ਸਾਹਿਬ, thank you.
ਕਿਵੇਂ ਕਿਸ ਤਰ੍ਹਾਂ ਸਿਆਸਤ ਵਿੱਚ ਤੁਸੀਂ ਜ਼ਿੰਦਗੀ ਵਿੱਚ ਸੁਪਨਾ ਲਿਆ ਤੇ ਪਹਿਲੀ ਵਾਰੀ ਤੁਸੀਂ ਬੀਜੇਪੀ ਨੂੰ ਜੁਆਇਨ ਕਰਕੇ ਅਤੇ ਸਾਡੇ ਪ੍ਰਧਾਨ ਮੰਤਰੀ ਜੀ ਦੇ ਨਾਲ ਮੁਲਾਕਾਤ ਕੀਤੀ ਅਤੇ ਬਹੁਤ ਹੀ ਜਲਦੀ ਉਹਨਾਂ ਦਾ ਲਿਆ ਹੋਇਆ ਫੈਸਲਾ ਸਿਰ ਮੱਥੇ ਕਬੂਲ ਕੀਤਾ ਅਤੇ ਲੋਕ ਸਭਾ ਹਲਕਾ ਬਠਿੰਡੇ ਤੋਂ ਤੁਸੀਂ ਇਲੈਕਸ਼ਨ ਦੇ ਚੋਣ ਮੈਦਾਨ ਵਿੱਚ ਹੋ। ਤੁਸੀਂ ਸੋਚਿਆ ਸੀ ਕਿ ਇਸ ਪਾਰਟੀ ਨੂੰ ਜੁਆਇਨ ਕਰਦੇ ਸਾਰ ਹੀ ਪਾਰਟੀ ਜਿਹੜੀ ਹੈ ਤੁਹਾਡੇ ਤੇ ਇੰਨਾ ਭਰੋਸਾ ਕਰੂਗੀ ਤੇ ਤੁਹਾਨੂੰ ਆਪਣੇ ਆਪ ਟਿਕਟ ਆਫਰ ਕਰੂਗੀ, ਜਿਹੜੀ ਟਿਕਟ ਉਹਨਾਂ ਨੇ ਆਫਰ ਕੀਤੀ ਹੈ? ਕੀ ਮਹਿਸੂਸ ਕਰ ਰਹੇ ਹੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਆਸਤ ਵਿੱਚ ਆਣ ਕੇ ਤੁਹਾਡੀ ਜਿਹੜੀ ਅਚੀਵਮੈਂਟ ਹੈ, ਇਹ ਇੱਕ ਅਚੀਵਮੈਂਟ ਹੈ?
ਠੀਕ ਹੈ ਜੀ, ਮੈਂ ਕਿਉਂਕਿ ਪਹਿਲਾਂ ਹੀ ਬੀਜੇਪੀ ਦੀਆਂ ਪਾਲਿਸੀਜ਼ ਤੋਂ ਇੰਪ੍ਰੈਸਡ ਸੀ। ਮੈਨੂੰ ਲੱਗਦਾ ਸੀ ਕਿ ਬੀਜੇਪੀ ਇੱਕ ਐਸੀ ਪਾਰਟੀ ਹੈ ਜਿਹਦਾ ਕੋਈ ਪਲਾਨ ਹੈ, ਵਿਜ਼ਨ ਹੈ ਇੰਡੀਆ ਦੇ ਲਈ, ਤੇ ਬੀਜੇਪੀ ਇੱਕ ਐਸੀ ਪਾਰਟੀ ਹੈ ਜਿਨ੍ਹਾਂ ਨੇ ਇੱਕ ਗਰੰਟੀ ਦਿੱਤੀ ਹੈ ਕਿ ਉਹ 2047 ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾ ਦੇਣਗੇ। ਹੁਣ ਵੀ ਜਿਹੜੇ ਮੇਰੇ NRI ਵੀਰ ਹੈ, ਉਹ ਜਦੋਂ ਇੰਡੀਆ ਆਉਂਦੇ ਨੇ, ਉਹ ਦੇਖਦੇ ਨੇ ਕਿ ਇੰਡੀਆ ਦੀ ਜਿਹੜੀ ਹੈਗੀ ਹੈ ਕਾਇਆ ਪਲਟ ਹੋ ਰਹੀ ਹੈ। ਤੁਸੀਂ ਨਵੇਂ-ਨਵੇਂ ਹਾਈਵੇ ਬਣੇ ਹੁੰਦੇ ਆ, ਐਕਸਪ੍ਰੈਸਵੇ ਬਣੇ ਆ, ਨਵੀਆਂ-ਨਵੀਆਂ ਟ੍ਰੇਨਸ, ਬੁਲੇਟ ਟ੍ਰੇਨਸ ਚੱਲ ਰਹੀਆਂ, ਬੜੀਆਂ ਸੋਹਣੀਆਂ ਸਕੀਮਾਂ ਚੱਲ ਰਹੀਆਂ, ਸਾਰੀਆਂ ਸਟੇਟਾਂ ਦੇ ਵਿੱਚ ਏਮਸ ਬਣ ਰਹੇ ਆ, ਯੂਨੀਵਰਸਿਟੀਆਂ ਬਣ ਰਹੀਆਂ, ਤੇ ਇੰਡੀਆ ਪੂਰਾ ਡਿਜੀਟਲ ਇੰਡੀਆ ਬਣਿਆ ਹੋਇਆ, ਤੇ ਬਹੁਤ ਕਾਇਆ ਪਲਟ ਕੀਤੀ ਹੈ ਬੀਜੇਪੀ ਨੇ ਇੰਡੀਆ ਦੀ। ਇਸ ਕਰਕੇ ਮੈਂ ਇਸ ਚੀਜ਼ ਤੋਂ ਇੰਪ੍ਰੈਸਡ ਸੀ ਕਿ ਠੀਕ ਹੈ, ਉਹ ਇੱਕ ਪਾਰਟੀ, ਪੋਲੀਟੀਕਲ ਪਾਰਟੀ ਵੀ ਹੈ ਤੇ ਨਾਲ ਹੀ ਉਹਨਾਂ ਦਾ ਬਹੁਤ ਅੱਛਾ ਵਿਜ਼ਨ ਤੇ ਪਲਾਨ ਹੈਗੇ ਨੇ, ਕਿਉਂਕਿ ਬੀਜੇਪੀ ਦੀ ਜਿੱਥੇ ਇੱਕ ਟੀਮ ਕੰਪੇਨ ਦੇ ਵਿੱਚ ਬਿਜ਼ੀ ਰਹਿੰਦੀ ਹੈ, ਦੂਜੀ ਟੀਮ ਪਲਾਨਸ ਬਣਾਉਂਦੀ ਰਹਿੰਦੀ ਹੈ ਕਿ ਕਿਵੇਂ ਇੰਡੀਆ ਨੂੰ ਅੱਗੇ ਲੈ ਕੇ ਜਾਣਾ। ਸੋ ਮੈਂ ਕਿਉਂਕਿ ਪਹਿਲਾਂ ਚਾਹੇ ਜੌਬ ਸੀ, ਪਰ ਉਹ ਵੀ ਇੱਕ ਪਬਲਿਕ ਸਰਵਿਸ ਸੀ, ਜਿੱਥੇ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨੀਆਂ ਹੁੰਦੀਆਂ ਤੇ ਆਪਣੇ ਸੂਬੇ ਦਾ, ਆਪਣੇ ਏਰੀਏ ਦਾ ਵਿਕਾਸ ਕਰਨਾ ਹੁੰਦਾ ਹੈ। ਤੇ ਮੈਨੂੰ ਦੋਨਾਂ ਚੀਜ਼ਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਲੱਗਦਾ। ਮੈਨੂੰ ਇਹ ਲੱਗਦਾ ਕਿ ਉਦੋਂ ਵੀ ਮੈਂ ਪਬਲਿਕ ਸਰਵਿਸ ਕਰ ਰਹੀ ਸੀ, ਹੁਣ ਵੀ ਮੈਂ ਪਬਲਿਕ ਸਰਵਿਸ ਕਰ ਰਹੀ ਹਾਂ। ਤੇ ਮੈਂ ਬੀਜੇਪੀ ਜੁਆਇਨ ਕੀਤੀ, ਬੀਜੇਪੀ ਨੇ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ, ਮੈਨੂੰ ਆਪਣਾ ਕੈਂਡੀਡੇਟ ਬਣਾਇਆ ਲੋਕ ਸਭਾ ਤੋਂ, ਤੇ ਇਸ ਲਈ ਮੈਂ ਧੰਨਵਾਦੀ ਹਾਂ ਉਸ ਪਾਰਟੀ ਦਾ ਜਿਨ੍ਹਾਂ ਨੇ ਇੰਨੇ ਥੋੜੇ ਸਮੇਂ ਦੇ ਵਿੱਚ ਮੈਨੂੰ ਇੰਨਾ ਸਤਿਕਾਰ ਦਿੱਤਾ ਹੈ। ਸੋ ਬਹੁਤ ਵਧੀਆ ਲੱਗ ਰਿਹਾ।
ਪਰਮਪਾਲ ਜੀ, ਤੁਸੀਂ ਡੀਸੀ ਦੀ ਜ਼ਿੰਮੇਵਾਰੀ ਵੀ ਸੰਭਾਲ ਚੁੱਕੇ ਹੋ, ਤੁਸੀਂ ਲੋਕਾਂ ਦੇ ਨਬਜ਼ ਨੂੰ ਜਾਣਦੇ ਹੋ। ਪਿੰਡਾਂ ਸ਼ਹਿਰਾਂ ਵਿੱਚ ਵਸਦੇ ਲੋਕਾਂ ਦਾ ਜਨਜੀਵਨ ਜਿਹੜਾ ਹੈ ਉਹ ਟੋਟਲੀ ਫਰਕ ਹੈ। ਪਿੰਡਾਂ ਦੀ ਰਹਿਣੀ ਸਹਿਣੀ, ਸ਼ਹਿਰਾਂ ਦੀ ਰਹਿਣੀ ਸਹਿਣੀ ਵਿੱਚ ਬਹੁਤ ਫਰਕ ਹੈ ਤੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਉਹ ਵੀ ਕਾਫੀ ਫਰਕ ਹੁੰਦਾ। ਡਿਸਟਿੰਗੁਇਸ਼ ਬਿਟਵੀਨ ਜਿਹੜੇ ਲੋਕ ਸ਼ਹਿਰਾਂ ਵਿੱਚ ਰਹਿੰਦੇ ਨੇ ਤੇ ਪਿੰਡਾਂ ਵਿੱਚ ਰਹਿੰਦੇ ਨੇ। ਡੀਸੀ ਦੇ ਕੋਲ ਬਹੁਤ ਵੱਡੀ ਰਿਸਪੌਂਸਿਬਿਲਟੀ ਹੁੰਦੀ ਆ। ਸੋ ਤੁਸੀਂ ਉਹ ਆਲਰੇਡੀ ਨਿਭਾ ਚੁੱਕੇ ਹੋ। ਤੁਸੀਂ ਭਲੀ ਭਾਂਤ ਜਾਣਦੇ ਹੋ ਕਿ ਆਮ ਜਿਹੜੇ ਵਰਗ ਦੇ ਲੋਕ ਨੇ ਉਹਨਾਂ ਦੀਆਂ ਜਿਹੜੇ ਪ੍ਰੋਬਲਮਸ ਨੇ ਕਿਵੇਂ ਸੋਲਵ ਕਰਨੀਆਂ। ਇਹ ਤੁਹਾਡੇ ਵਾਸਤੇ ਬੜਾ ਈਜ਼ੀ ਹੋ ਸਕਦਾ ਕਿ ਤੁਹਾਡਾ ਆਲਰੇਡੀ ਐਕਸਪੀਰੀਅੰਸ ਹੋ ਚੁੱਕਾ ਪਬਲਿਕ ਨਾਲ ਡੀਲ ਕਰਨਾ, ਜਿਵੇਂ ਤੁਸੀਂ ਖੁਦ ਆਪ ਹੀ ਦੱਸ ਚੁੱਕੇ ਹੋ। ਜੇ ਤੁਸੀਂ ਵੋਟ ਬੈਂਕ ਦੀ ਅਸੀਂ ਗੱਲ ਕਰੀਏ ਤਾਂ ਪਿੰਡਾਂ ਵਿੱਚ ਜਾਂਦੇ ਹੋ, ਸ਼ਹਿਰਾਂ ਵਿੱਚ ਜਾਂਦੇ ਹੋ, ਲੋਕਾਂ ਦੀ ਮੰਗ ਕੀ ਹੈ ਤੁਹਾਡੀ ਪਾਰਟੀ ਤੋਂ, ਲੋਕਾਂ ਨੂੰ ਆਸਾਂ ਕੀ ਨੇ?
ਦੇਖੋ, ਸ਼ਹਿਰਾਂ ਦੇ ਵਿੱਚ ਬੀਜੇਪੀ ਦੀ ਬਹੁਤ ਵੱਡੀ ਵੇਵ ਹੈ ਤੇ ਲੋਕ ਇਹ ਮਹਿਸੂਸ ਕਰ ਰਹੇ ਹੈ ਕਿ ਬੀਜੇਪੀ ਨੇ ਬਹੁਤ ਤਬਦੀਲੀ ਲਿਆਂਦੀ ਹੈ। ਪਿੰਡਾਂ ਦੇ ਲੋਕ ਵੀ ਇਸ ਤਬਦੀਲੀ ਨੂੰ ਮਹਿਸੂਸ ਕਰਦੇ ਆ, ਪਰ ਪਿੰਡਾਂ ਦੇ ਲੋਕ ਕਿਉਂਕਿ ਹੁਣ ਤੱਕ ਹਾੜ੍ਹੀ ਦੇ ਸੀਜ਼ਨ ਵਿੱਚ ਥੋੜਾ ਬਿਜ਼ੀ ਸੀਗੇ ਤੇ ਉਹ ਹਲੇ ਖੁੱਲ੍ਹ ਕੇ ਕੰਪੇਨ ਦੇ ਵਿੱਚ ਨਹੀਂ ਆ ਪਾਏ। ਪਰ ਪਿੰਡਾਂ ਦੇ ਵਿੱਚ ਇੱਕ ਗੱਲ ਪੱਕੀ ਹੈ, ਜਦੋਂ ਉਹਨਾਂ ਨਾਲ ਗੱਲ ਚੱਲਦੀ ਹੈ ਕਿ ਜੀ ਦੇਖੋ, Punjab ਨਸ਼ਾ ਮੁਕਤ ਹੋਣ ਦਾ ਵਾਅਦਾ ਆਮ ਆਦਮੀ ਪਾਰਟੀ ਨੇ ਕੀਤਾ ਸੀ ਤੇ ਆਮ ਆਦਮੀ ਪਾਰਟੀ ਨੇ ਕਿਹਾ ਸੀ Punjab ਨੂੰ ਕਰਪਸ਼ਨ ਫ੍ਰੀ ਕਰ ਦਿਆਂਗੇ ਤੇ ਰੰਗਲਾ Punjab ਬਣਾ ਦਿਆਂਗੇ, ਤੇ ਉਹ ਉਸ ਚੀਜ਼ ਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ? ਤਾਂ ਪਿੰਡਾਂ ਦੇ ਲੋਕ ਇਹੀ ਜਵਾਬ ਦਿੰਦੇ ਆ ਕਿ ਜੀ ਇਹ ਰੰਗਲਾ Punjab ਜਾਂ ਕਰਪਸ਼ਨ ਫ੍ਰੀ Punjab ਜਾਂ ਫਿਰ ਅਮਨ ਕਾਨੂੰਨ ਦੀ ਸਥਿਤੀ ਨੂੰ ਜੇਕਰ ਅਸੀਂ ਠੀਕ ਕਰਨਾ ਤਾਂ ਸਾਨੂੰ ਇੱਥੇ ਜੋਗੀ ਜੀ ਲੈ ਕੇ ਆਉਣੇ ਪੈਣਗੇ। ਯੋਗੀ ਜੀ ਤੋਂ ਉਹਨਾਂ ਦਾ ਭਾਵ ਹੈ ਕਿ ਜਿਹੜੇ ਯੂਪੀ ਦੇ ਸੀਐਮ ਸਾਹਿਬ ਨੇ, ਉਹ ਉਹਨਾਂ ਵਰਗਾ ਬੰਦਾ Punjab ਚ ਆਊਗਾ ਤੇ ਫਿਰ ਕਿਤੇ ਜਾ ਕੇ Punjab ਦੀ ਕਾਇਆ ਪਲਟ ਹੋਊਗੀ। ਸੋ ਬੀਜੇਪੀ ਨੂੰ ਹੁਣ ਪਿੰਡਾਂ ਦੇ ਲੋਕ ਵੀ ਪਸੰਦ ਕਰਨ ਲੱਗੇ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਜੇ ਕੁਝ ਪੋਜ਼ਿਟਿਵ ਕੀਤਾ ਤਾਂ ਸਿਰਫ ਬੀਜੇਪੀ ਨੇ ਕੀਤਾ। ਬਾਕੀ ਸਾਰੀਆਂ ਪਾਰਟੀਆਂ ਨੇ ਆਪੋ ਆਪਣਾ ਡਮਰੂ ਵਜਾਏ ਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਤਾਂ ਲੋਕਾਂ ਨਾਲ ਇੰਨਾ ਧੋਖਾ ਕੀਤਾ, ਉਹਨਾਂ ਨੇ ਕਿਹਾ ਇੱਕ ਮੌਕਾ ਕੇਜਰੀਵਾਲ ਨੂੰ। ਲੋਕਾਂ ਨੇ ਸੋਚਿਆ ਕਿ ਵੀ ਉਹ ਸਾਡੀ ਭਲਾਈ ਲਈ ਇੱਕ ਮੌਕਾ ਮੰਗ ਰਹੇ ਆ, ਪਰ ਉਹ ਇੱਕ ਮੌਕਾ ਆਪਣੇ ਆਪ ਲਈ ਮੰਗ ਰਹੇ ਸੀ ਵੀ ਸਾਨੂੰ ਇੱਕ ਵਾਰੀ ਮੌਕਾ ਦੇ ਦਿਓ, ਅਸੀਂ ਫਿਰ ਤੁਹਾਡੇ ਰਿਸੋਰਸਸ ਨੂੰ ਵਰਤਾਂਗੇ ਤੇ ਪੂਰੇ ਇੰਡੀਆ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੰਪੇਨ ਚਲਾਇਆ ਕਰਾਂਗੇ। ਸੋ ਉਹ ਆਪਣੇ ਲਈ ਇੱਕ ਮੌਕਾ ਮੰਗ ਰਹੇ ਸੀ Punjab ਦੇ ਰਿਸੋਰਸਸ ਨੂੰ ਵਰਤਣ ਦਾ ਤੇ ਲੁੱਟਣ ਦਾ।
ਅੱਛਾ, ਸਵਾਲ ਇਹ ਪੈਦਾ ਹੁੰਦਾ ਕਿ ਤੁਹਾਡੇ ਇਸ ਬਠਿੰਡੇ ਸੀਟ ਤੋਂ ਵੱਖ-ਵੱਖ ਹੋਰ ਵੀ ਕੈਂਡੀਡੇਟ ਨੇ ਜੋ ਆਪਣੀ ਕਿਸਮਤ ਅਜ਼ਮਾ ਰਹੇ ਨੇ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਕਿ ਅਸੀਂ ਕਿਸ ਨੂੰ ਵੋਟ ਦਾ ਇਸਤੇਮਾਲ ਕਰਕੇ ਜਿਤਾਉਣਾ ਤੇ ਕਿਸ ਨੂੰ ਹਰਾਉਣਾ। ਇਹ ਕੁਦਰਤੀ ਗੱਲ ਹੈ ਕਿ ਜੇ ਲੰਬਾ ਸਮਾਂ ਤੁਸੀਂ ਕਿਸੇ ਵੀ ਚੋਣ ਮੈਦਾਨ ਵਿੱਚ ਹੋ ਤਾਂ ਬਹੁਤ ਸਾਰੇ ਤੁਸੀਂ ਕੰਮ ਕਰ ਨਹੀਂ ਸਕਦੇ, ਜਾਂ ਫਿਰ ਤੁਸੀਂ ਕਈ ਵਾਰੀ ਕੇਅਰਲੈਸ ਹੋ ਜਾਂਦੇ ਹੋ, ਜਾਂ ਫਿਰ ਤੁਸੀਂ ਕੰਮ ਕਰਨ ਦੇ ਵਿੱਚ ਢਿੱਲ ਦਿਖਾਉਂਦੇ ਹੋ, ਜਾਂ ਫਿਰ ਲੋਕ ਇਹ ਵੇਖਦੇ ਨੇ ਕਿ ਕਿੰਨੇ ਕੁ ਲੋਕ ਨਿਮਰਤਾ ਹਲੀਮੀ ਦੇ ਨਾਲ ਗੱਲ ਕਰਦਾ ਆ। ਕੁਝ ਐਸੇ ਕੈਂਡੀਡੇਟ ਨੇ ਤੁਹਾਡੇ ਇਸ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ, ਮੈਂ ਨਾਂ ਵੀ ਲੈ ਸਕਦਾ, ਬੈਟਰ ਕਿ ਨਾ ਮੈਂ ਨਾਮਾਂ ਲਵਾਂ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜ਼ਰੂਰ ਇਹ ਮਹਿਸੂਸ ਕਰਦੀਆਂ ਨੇ, ਔਰਤਾਂ ਵੀ ਮਰਦ ਵੀ ਨੇ, ਕਿ ਕੈਂਡੀਡੇਟ ਜਿਹੜਾ ਹੈ ਉਹ ਹਲੀਮੀ ਅਤੇ ਲਿਆਕਤ ਵਿੱਚ ਹੋਣਾ ਬਹੁਤ ਜ਼ਰੂਰੀ, ਨਾ ਕਿ ਆਕੜ ਅਤੇ ਹਉਮੈ ਦੀ ਭਾਵਨਾ ਵਿੱਚ ਹੋਵੇ। ਤੁਸੀਂ ਖੁਦ ਆਪ ਤੁਹਾਡੀ ਜਿਹੜੀ ਬਾਡੀ ਲੈਂਗੁਏਜ ਆ, ਮੈਂ ਵਾਚ ਨਹੀਂ ਕਰ ਸਕਦਾ, ਪਰ ਮੈਂ ਫੀਲਿੰਗ ਅਸੀਂ ਲੈ ਸਕਦੇ ਹਾਂ, ਤੁਹਾਡੀ ਗੱਲਬਾਤ ਤੋਂ ਅੰਦਾਜ਼ਾ ਲਗਾ ਸਕਦੇ। ਤੁਸੀਂ ਆਈਏਐਸ ਅਫਸਰ ਰਹੇ ਹੋ, ਅਫਸਰ ਸਾਹਿਬਾਨ ਰਹੇ ਹੋ ਔਰ ਜ਼ਿੰਮੇਵਾਰੀ ਜਿਹੜੀ ਹੈ ਤੁਸੀਂ ਆਲਰੇਡੀ ਆਪਣੇ ਪਿੰਡ ਤੇ ਹੰਢਾਈ ਹੈ, ਤੁਸੀਂ ਆਪਣੀ ਕਲਮ ਚਲਾਈ ਹੈ, ਲੋਕਾਂ ਨੂੰ ਇਨਸਾਫ ਦਿੱਤਾ ਹੈ। ਡੀਸੀ ਕੋਲ ਬਹੁਤ ਸਾਰੀਆਂ ਪਾਵਰਾਂ ਨੇ, ਰਾਈਟਸ ਨੇ, ਡਿਊਟੀਆਂ ਨੇ ਜਿਹੜੇ ਨਿਭਾਈਆਂ ਆ, ਪਰ ਆਮ ਪੋਲੀਟੀਸ਼ੀਅਨ ਜਿਹੜਾ ਹੁੰਦਾ ਆ ਔਰ ਉਹ ਕੇਵਲ ਹੁਕਮ ਚਲਾਉਂਦਾ ਆ, ਪਰ ਉਹਨੂੰ ਪਤਾ ਨਹੀਂ ਹੁੰਦਾ ਕਿ ਕਾਨੂੰਨ ਕੀ ਕਹਿੰਦਾ ਤੇ ਕਾਨੂੰਨ ਦੇ ਮੁਤਾਬਕ ਹੀ ਡੀਸੀ ਸਾਹਿਬ ਕੰਮ ਕਰ ਸਕਦੇ ਆ। ਸੋ ਮੇਰੇ ਖਿਆਲ ਕਿ ਤੁਹਾਡੇ ਲਈ ਇੱਕ ਵਧੀਆ ਮੌਕਾ ਹੋਵੇਗਾ, ਲੋਕਾਂ ਦੇ ਵਾਸਤੇ ਵਧੀਆ ਇੱਕ ਓਪਰਚੁਨਿਟੀ ਹੋਵੇਗੀ ਕਿ ਤੁਹਾਨੂੰ ਵੋਟ ਪਾ ਕੇ ਜਿਤਾ ਕੇ ਈਜ਼ੀਲੀ ਆਪਣੀਆਂ ਸਮੱਸਿਆ ਤੁਹਾਡੇ ਟੇਬਲ ਤੇ ਲਿਆ ਕੇ ਤੁਸੀਂ ਹੱਲ ਕਰ ਸਕਦੇ ਹੋ। ਤੁਸੀਂ ਹਾਂ ਕਰੋਗੇ ਜੇ ਕੰਮ ਹੋਣ ਵਾਲਾ ਹੋਵੇਗਾ, ਤੇ ਜੇ ਨਹੀਂ ਹੋਣ ਵਾਲਾ ਹੋਵੇਗਾ ਤੇ ਕਈ ਵਾਰੀ ਕੁਝ ਲੋਕ ਐਸੇ ਕੰਮ ਕਰਾਉਣਾ ਚਾਹੁੰਦੇ ਨੇ ਜੋ ਕਿ ਕਾਨੂੰਨ ਆਗਿਆ ਨਹੀਂ ਦਿੰਦਾ। ਤੁਸੀਂ ਉਸ ਤੋਂ ਗੁਰੇਜ਼ ਕਰੋਗੇ, ਮੈਨੂੰ ਇਹ ਪੂਰੀ ਆਸ ਹੈ, ਕਿਉਂਕਿ ਲਿਆਕਤ ਵਿੱਚ ਹੋ, ਹਲੀਮੀ ਵਿੱਚ ਹੋ ਅਤੇ ਤੁਸੀਂ ਦੇਖਿਆ ਜਾਵੇ ਕਿ ਇੱਕ ਐਸੇ ਮਿਠਾਸ ਭਰੀ ਹਰ ਲੈਂਗੁਏਜ ਹੈ, ਬਟ ਸਾਡੀ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਗੱਲਬਾਤ ਕੀਤੀ ਹੈ। ਮੈਂ ਖੁਦ ਆਪ 42 ਸਾਲ ਮੈਨੂੰ ਹੋਸਟ ਕਰਦੇ ਨੂੰ ਹੋ ਗਏ, ਮੈਂ ਪੂਰਾ ਹੋਸ਼ ਵਿੱਚ ਹਾਂ, ਜੋਸ਼ ਵਿੱਚ ਨਹੀਂ ਹੈ। ਤੁਸੀਂ ਜਿਹੜੀ ਗੱਲਬਾਤ ਕਰਦੇ ਹੋ, ਪੋਲੀਟੀਕਲ ਪੂਰੀ ਹੋਸ਼ ਵਿੱਚ ਕਰਦੇ ਹੋ। ਪਰਮਪਾਲ ਜੀ, ਸੋ ਤੁਹਾਡਾ ਜਿਹੜਾ ਮਤਲਬ ਬਾਡੀ ਲੈਂਗੁਏਜ ਆ, ਅਸੀਂ ਫੀਲ ਕਰ ਰਹੇ ਹਾਂ ਕਿ ਤੁਸੀਂ ਹੋਸ਼ ਵਿੱਚ ਆਪਣੀ ਵੋਟਰਸ ਦੇ ਨਾਲ ਗੁਜ਼ਰਦੇ ਹੋਵੋਗੇ। ਹੁਣ ਤੱਕ ਤੁਹਾਨੂੰ ਜੋ ਵੀ ਜਿੰਨੇ ਦਿਨ ਬੀਤੇ ਨੇ, ਡੇ ਬਾਈ ਡੇ, ਕੀ ਰਿਸਪਾਂਸ ਕੀ ਮਿਲਿਆ ਲੋਕਾਂ ਵੱਲੋਂ?
ਰਿਸਪਾਂਸ ਬਹੁਤ ਵਧੀਆ ਜੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਲੋਕ ਪਹਿਲੀਆਂ ਰਵਾਇਤੀ ਪਾਰਟੀਆਂ ਤੋਂ, ਜਿਹੜੀਆਂ ਪਹਿਲਾਂ ਪਾਰਟੀਆਂ ਉਹ ਹੰਢਾ ਚੁੱਕੇ ਆ Punjab ਦੇ ਵਿੱਚ, ਉਹਨਾਂ ਤੋਂ ਅੱਕ ਚੁੱਕੇ ਆ ਬੁਰੀ ਤਰ੍ਹਾਂ। ਤੇ ਉਹ ਇਹ ਵੀ ਮਹਿਸੂਸ ਕਰਦੇ ਕਿ ਭਾਜਪਾ ਦੂਜੀਆਂ ਸਟੇਟਾਂ ਦੇ ਵਿੱਚ ਜਿੱਥੇ ਵੀ ਭਾਜਪਾ ਆਈ ਹੈ, ਉੱਥੇ ਵਾਰ-ਵਾਰ ਰਿਪੀਟ ਹੋ ਰਹੀ ਹੈ। ਤੁਸੀਂ ਦੇਖੋ ਕਿ ਮੱਧ ਪ੍ਰਦੇਸ਼ ਦੇ ਵਿੱਚ ਤੀਜੀ ਚੌਥੀ ਵਾਰੀ ਭਾਜਪਾ ਆ ਗਈ। ਗੁਜਰਾਤ ਦੇ ਵਿੱਚ ਜਦੋਂ ਤੋਂ ਭਾਜਪਾ ਆਈ ਹੈ, ਪਿਛਲੀਆਂ 5 ਇਲੈਕਸ਼ਨਾਂ ਹੋ ਗਈਆਂ, ਉੱਥੇ ਵਾਰ-ਵਾਰ ਬੀਜੇਪੀ ਗਵਰਨਮੈਂਟ ਰਿਪੀਟ ਹੋ ਰਹੀ ਹੈ। ਪਰ ਆਮ ਆਦਮੀ ਪਾਰਟੀ ਤੋਂ ਲੋਕ 2.5 ਸਾਲਾਂ ਦੇ ਵਿੱਚ ਹੀ ਅੱਕ ਚੁੱਕੇ ਹੈ। ਸੋ ਉਸ ਬੀਜੇਪੀ ਗਵਰਨਮੈਂਟ ਦਾ ਵੱਖ-ਵੱਖ ਸਟੇਟਾਂ ਦੇ ਵਿੱਚ ਵਾਰ-ਵਾਰ ਰਿਪੀਟ ਹੋਣਾ ਤੇ ਸੈਂਟਰ ਦੇ ਵਿੱਚ ਵਾਰ-ਵਾਰ ਰਿਪੀਟ ਹੋਣਾ ਹੀ ਇਹ ਸਿੱਧ ਕਰਦਾ ਹੈ ਕਿ ਇਹ ਇੱਕ ਪਰਫਾਰਮਿੰਗ ਪਾਰਟੀ ਹੈ ਤੇ ਲੋਕਾਂ ਨੂੰ ਇਸ ਤੋਂ ਬਹੁਤ ਉਮੀਦਾਂ, ਇਸ ਕਰਕੇ ਬਹੁਤ ਵੱਡਾ ਹੁੰਗਾਰਾ ਇਸ ਵਾਰ ਸਾਨੂੰ ਮਿਲਣ ਜਾ ਰਿਹਾ ਹੈ ਤੇ ਇਸ ਵਾਰ ਬੀਜੇਪੀ ਦੀ ਲਹਿਰ ਚੱਲੂਗੀ Punjab ਦੇ ਵਿੱਚ ਤੇ ਬਾਕੀ ਸਾਰੀਆਂ ਪਾਰਟੀਆਂ ਦਾ ਸਫਾਇਆ ਹੋ ਜਾਊਗਾ।
ਜਿਹੜੀ ਕਿਸਾਨ ਜਥੇਬੰਦੀਆਂ ਹਰ ਕੋਲ ਆਪਣੇ ਹੱਕ ਨੇ, ਜਿਹੜੀਆਂ ਮੰਗਾਂ ਨੇ ਉਹਨੂੰ ਮੰਨਣ ਦੇ, ਪਰ ਮੰਨਣ ਦਾ ਇੱਕ ਤਰੀਕਾ ਹੋਣਾ ਚਾਹੀਦਾ, ਜਿਹੜਾ ਕਿ ਤਰੀਕਾ ਜਿਹੜਾ ਆ ਉਹ ਪ੍ਰੋਪਰ ਮੈਥਡ ਨਹੀਂ ਅਪਣਾਉਂਦੇ, ਕਾਨੂੰਨ ਆਗਿਆ ਨਹੀਂ ਦਿੰਦਾ। ਮੈਂ ਹੈਰਾਨ ਹਾਂ ਕਿ ਸਿਸਟਮ ਕਿਉਂ ਇਹਦੇ ਵੱਲ ਧਿਆਨ ਨਹੀਂ ਦਿੰਦਾ। ਇੱਕ ਇਲੈਕਸ਼ਨ ਦੇ ਵਿੱਚ ਚੋਣ ਕਮਿਸ਼ਨ ਨੂੰ ਵੀ ਇਹ ਜ਼ਰੂਰ ਵੇਖਣਾ ਚਾਹੀਦਾ। ਪਰ ਜਿੱਥੇ ਤੁਸੀਂ ਜਾਂਦੇ ਹੋ, ਕੁਝ ਕਿਸਾਨ ਜਥੇਬੰਦੀਆਂ ਨੇ, ਉਹ ਹਰ ਦੇਖਿਆ ਜਾਵੇ ਕਿ ਜ਼ਿਲ੍ਹੇ ਵਿੱਚ, ਹਰ ਦੇਸ਼ ਦੇ ਵਿੱਚ ਲੋਕ ਜਿਹੜੇ ਨੇ ਜਦੋਂ ਪ੍ਰੋਟੈਸਟ ਕਰਦੇ ਨੇ ਆਪਣੀਆਂ ਮੰਗਾਂ ਲਈ, ਮੰਗਾਂ ਮੰਨਣ ਔਰ ਇਹਦਾ ਬੈਠ ਕੇ ਹੱਲ ਹੋ ਸਕਦਾ ਆ, ਪਰ ਬੈਠ ਕੇ ਹੱਲ ਲੱਭਣਾ ਨਹੀਂ ਚਾਹੁੰਦੇ, ਇਹ ਸ਼ੋਰ ਸ਼ਰਾਬਾ ਪਾਉਂਦੇ ਨੇ। ਤੁਸੀਂ ਇਹਨਾਂ ਨਾਲ ਕਿਵੇਂ ਡੀਲ ਕਰਦੇ ਹੋ?
ਦੇਖੋ, ਹੁਣ ਕਿਸਾਨ ਜਥੇਬੰਦੀਆਂ ਨਹੀਂ ਹੈਗੀਆਂ, ਹੁਣ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਘਬਰਾਹਟ ਦੇ ਵਿੱਚ ਆ ਕੇ ਆਪਣੇ ਬੰਦੇ ਖੜੇ ਕਰਕੇ ਪ੍ਰੋਟੈਸਟ ਤੇ ਪੈਰਲਲ ਕੰਪੇਨ ਚਲਾਉਣਾ ਚਾਹੁੰਦਾ। ਅਸੀਂ ਜਦੋਂ ਕਿਤੇ ਕੰਪੇਨ ਕਰਨ ਜਾਂਦੇ ਹਾਂ, ਉਹਦੀ ਇੱਕ ਬਕਾਇਦਾ ਪਰਮਿਸ਼ਨ ਹੁੰਦੀ ਹੈ ਉਸ ਜਗ੍ਹਾ ਨੂੰ ਯੂਜ਼ ਕਰਨ ਦੀ, ਉੱਥੇ ਲਾਊਡ ਸਪੀਕਰ ਲਾਉਣ ਦੀ, ਤੇ ਅਸੀਂ ਪਰਮਿਸ਼ਨ ਲੈ ਕੇ ਆਪਣੀ ਕੰਪੇਨ ਕਰਨ ਜਾਂਦੇ ਹਾਂ, ਪਰ ਸਾਡੇ ਸਾਹਮਣੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਬੰਦੇ ਕਿਸਾਨੀ ਦੇ ਝੰਡੇ ਫੜ ਕੇ ਆਪਣੀ ਪੈਰਲਲ ਕੰਪੇਨ ਚਲਾਉਂਦੇ ਆ ਵਿਦਆਊਟ ਐਨੀ ਪਰਮਿਸ਼ਨ। ਸੋ ਇਹ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਹੈ Punjab ਦੇ ਵਿੱਚ, ਜੋ ਕਿ ਬਹੁਤ ਮਾੜੀ ਗੱਲ ਹੈ। ਇਲੈਕਸ਼ਨ ਦੇ ਟਾਈਮ ਦੇ ਵਿੱਚ ਹਰੇਕ ਪਾਰਟੀ ਨੂੰ ਪੂਰਾ ਹੱਕ ਹੁੰਦਾ ਕਿ ਉਹ ਆਪਣੀ ਕੰਪੇਨ ਸਹੀ ਢੰਗ ਨਾਲ, ਲੈਵਲ ਪਲੇਇੰਗ ਫੀਲਡ ਹਰੇਕ ਪਾਰਟੀ ਨੂੰ ਮਿਲੇ, ਪਰ ਇੱਥੇ ਥੋੜਾ ਇਹ ਪ੍ਰੋਬਲਮ ਹੈਗੀ ਹੈ ਕਿ ਸਾਨੂੰ ਲੈਵਲ ਪਲੇਇੰਗ ਫੀਲਡ ਮੇਬੀ ਨਹੀਂ ਮਿਲ ਪਾ ਰਹੀ, ਕਿਉਂਕਿ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਘਬਰਾਹਟ ਦੇ ਵਿੱਚ ਆ ਕੇ ਸਾਨੂੰ ਅਪੋਜ਼ ਕਰਨਾ ਚਾਹੁੰਦਾ ਹੈ। ਤੇ ਹੁਣ ਇੱਥੇ ਲੋਕ ਵੀ ਇਸ ਗੱਲ ਨੂੰ ਸਮਝ ਗਏ, ਲੋਕ ਇਸ ਗੱਲ ਤੋਂ ਵੀ ਦੁਖੀ ਆ ਗਏ ਵੀ ਕਿਉਂ ਭਾਜਪਾ ਨੂੰ ਕਿਉਂ ਅੱਗੇ ਦੂਜੀਆਂ ਪਾਰਟੀਆਂ ਨਹੀਂ ਆਉਣ ਦੇ ਰਹੀਆਂ, ਜਦੋਂ ਕਿ ਭਾਜਪਾ ਇੱਕ ਅਜਿਹੀ ਪਾਰਟੀ ਹੈ ਜੋ Punjab ਦਾ ਵਿਕਾਸ ਕਰ ਸਕਦੀ ਹੈ। ਤੇ ਲੋਕ ਉਸ ਚੀਜ਼ ਨੂੰ ਲਾਈਕ ਨਹੀਂ ਕਰਦੇ ਜਦੋਂ ਆਮ ਆਦਮੀ ਪਾਰਟੀ ਵਾਲੇ ਜਾਂ ਅਕਾਲੀ ਦਲ ਵਾਲੇ ਭਾਜਪਾ ਦੇ ਉਮੀਦਵਾਰਾਂ ਨੂੰ ਉਹਨਾਂ ਦੇ ਸਾਹਮਣੇ ਆ ਕੇ ਕੰਪੇਨ ਕਰਦੇ ਆ ਜਾਂ ਕੋਈ ਸਲੋਗਨ ਉਹਨਾਂ ਦੇ ਵਿਰੁੱਧ ਉਹ ਰੇਜ਼ ਕਰਦੇ ਆ। ਇਸ ਚੀਜ਼ ਨੂੰ ਵੀ ਲੋਕ ਨਹੀਂ ਲਾਈਕ ਕਰਦੇ ਤੇ ਇਸ ਨਾਲ ਸਗੋਂ ਭਾਜਪਾ ਦੇ ਨਾਲ ਲੋਕ ਹੋਰ ਵੱਧ ਜੁੜ ਰਹੇ।
ਅੱਛਾ, ਇਸ ਇਲੈਕਸ਼ਨ ਕੈਂਪੇਨ ਦੇ ਦੌਰਾਨ ਤੁਸੀਂ ਇਹ ਤਾਂ ਮਹਿਸੂਸ ਕਰਦੇ ਕਦੇ ਥੱਕ ਕੇ, ਟੁੱਟ ਗਏ, ਗਰਮੀ ਦਾ ਮੌਸਮ ਹੈ, ਦੂਜੇ ਪਾਸੇ ਵੱਖ ਵੱਖ ਤਰ੍ਹਾਂ ਦੇ ਸਲੋਗਨਸ ਲੋਕਾਂ ਵੱਲੋਂ ਅਕਸਰ ਸੁਣਨ ਨੂੰ ਮਿਲਦੇ ਨੇ, ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਇੱਕ ਦੂਜੇ ਜਿੱਤਣ ਦੇ ਵਾਸਤੇ, ਦੂਜੇ ਨੂੰ ਡੋਮੀਨੇਟ ਕਰਨ ਵਾਸਤੇ ਬੜਾ ਕੁਝ ਸੁਣਨਾ ਪੈਂਦਾ ਔਰ ਕਈ ਵਾਰੀ ਪੜ੍ਹਨਾ ਪੈਂਦਾ, ਔਰ ਸਮਾਂ ਨਾ ਆਉਣ ਦੇ ਬਾਵਜੂਦ ਵੀ ਕਈ ਵਾਰੀ ਅਸੀਂ ਗੁਰੇਜ਼ ਵੀ ਕਰਦੇ ਹਾਂ ਕਿ ਛੱਡੋ ਇਹਨਾਂ ਗੱਲਾਂ ਨੂੰ, ਸੋਸ਼ਲ ਮੀਡੀਆ ਤੇ ਕਿਉਂ ਲਿਖਿਆ ਜਾਂਦਾ। ਔਰ ਇੱਕ ਪਾਸੇ ਠੰਡੀ ਹਵਾ 'ਚ ਬੈਠ ਕੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਤੁਹਾਡੀ ਕਲਮ ਚੱਲਦੀ ਰਹੀ ਹੈ, ਦੂਜੇ ਪਾਸੇ ਤੁਸੀਂ ਇਹ ਤਾਂ ਮਹਿਸੂਸ ਕਰ ਕਿੱਥੇ ਲੈ ਲਿਆ ਪੰਗਾ ਸਿਆਸਤ ਵਿੱਚ ਆਣ ਕੇ, ਅਸੀਂ ਇੱਕ ਚੰਗੇ ਇੱਕ ਅਫਸਰ ਸਾਹਿਬਾਨ ਸੀ ਅਤੇ ਲੋਕਾਂ ਨੂੰ ਕੰਮ ਜਿਹੜਾ ਹੋਣ ਵਾਲਾ ਕਰਦੇ ਸੀ, ਜੋ ਕਾਨੂੰਨ ਨਹੀਂ ਸੀ ਕਹਿੰਦਾ ਨਹੀਂ ਸੀ ਕਰਦੇ। ਸਿਆਸਤ ਵੱਖਰੀ ਹੈ ਤੇ ਇੱਕ ਅਫਸਰ ਸਾਹਿਬਾਨ ਦੀ ਜਿਹੜੀ ਕੁਰਸੀ ਹੈ ਉਹ ਇੱਕ ਵੱਖਰੀ ਹੈ। ਤੁਸੀਂ ਕਿਤੇ ਤੁਹਾਡਾ ਮਨ ਕਿਤੇ ਐਸਾ ਡਾਮਾਡੋਲ ਤਾਂ ਨਹੀਂ ਹੋ ਜਾਂਦਾ ਕਦੇ ਕਦੇ ਜਦੋਂ ਇਲੈਕਸ਼ਨ ਦੇ ਦੌਰਾਨ ਅੱਜ ਤੁਸੀਂ ਸ਼ਾਮ ਨੂੰ ਘਰ ਜਾਣਾ ਜੇ ਜਾਂਦੇ ਹੋ, ਕਦੇ ਸੋਚਦੇ ਤਾਂ ਨਹੀਂ ਹੋ ਦੁਬਾਰਾ ਮਨ ਦੇ ਵਿੱਚ ਕਿੱਥੇ ਇਹ ਪੰਗਾ ਚੰਗਾ ਨਹੀਂ ਹੁੰਦਾ? ਬਟ ਸਿਆਸਤ ਦੇ ਵਿੱਚ ਇੱਕ ਗੱਲ ਸੱਚੀ ਹੈ, ਇੱਕ ਗੱਲ ਪੱਕੀ ਹੈ ਕਿ ਸਿਆਸਤ ਵਿੱਚ ਤੁਸੀਂ ਰਹਿ ਕੇ ਲੋਕਾਂ ਦੀ ਸੇਵਾ ਕਰ ਸਕਦੇ ਹੋ ਔਰ ਓਪਰਚੁਨਿਟੀ ਜਿਹੜੀ ਆ, ਹਰ ਵਿਅਕਤੀ ਜਿਹੜਾ ਹੈ ਕਿਸੇ ਵੀ ਫੀਲਡ ਵਿੱਚ ਹੋਵੇ, ਅਸੀਂ ਇਹ ਨਹੀਂ ਕਹਿ ਸਕਦੇ ਕਰਪਟ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਨਾਮ ਜਿਹੜਾ ਹੈ ਹਮੇਸ਼ਾ ਹੀ ਜ਼ਿੰਦਗੀ ਵਿੱਚ ਰਹਿੰਦਾ ਆ। There is no doubt, ਮੈਂ ਕਹਿ ਸਕਦਾ ਬਿਨਾਂ ਕਿਸੇ ਝਿਜਕ ਤੋਂ ਕਿ ਆਪ ਜੀ ਜਿਸ ਪਰਿਵਾਰ ਦੀ ਨੂੰਹ ਰਾਣੀ ਹੋ, ਧੀ ਰਾਣੀ ਹੋ ਔਰ ਬੇਦਾਗ ਸ਼ਖਸੀਅਤ ਨੇ ਸਰਦਾਰ ਸੁਖਮੰਦਰ ਸਿੰਘ ਮਲੂਕਾ ਸਾਹਿਬ, ਉਹਨਾਂ ਦਾ ਨਾਮ ਹੈ NRI community ਸਭ ਜਾਣਦੀ ਹੈ। ਹਰ ਦੇਸ਼ ਦੇ ਵਿੱਚ ਉਹਨਾਂ ਨੂੰ ਵੱਖ ਵੱਖ ਆਪਣੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ ਇਨਵੀਟੇਸ਼ਨ ਦਿੱਤਾ ਜਾਂਦਾ ਹੈ ਅਤੇ ਅਟੈਂਡ ਵੀ ਕਰਦੇ ਨੇ। ਤੁਹਾਨੂੰ ਇਸ ਚੀਜ਼ ਦਾ ਮਾਣ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਇੱਕ ਬੇਦਾਗ ਸ਼ਖਸੀਅਤ, ਬੇਦਾਗ ਨੂੰ ਚਾਦਰ ਦੇ ਵਿੱਚ ਆਪਣਾ ਜੀਵਨ ਜਿਹੜਾ ਬਤੀਤ ਕਰ ਰਹੇ ਹੋ।
You should proud ਤੁਹਾਡੀ ਫੈਮਿਲੀ ਤੇ, ਤੁਹਾਨੂੰ ਆਪਣੇ ਆਪ ਮਾਣ ਚਾਹੀਦਾ ਆ। ਇਹ ਵੀ ਮੇਰੇ ਖਿਆਲ ਇੱਕ ਪਲੱਸ ਪੁਆਇੰਟ ਹੋਵੇਗਾ ਵੋਟਰਸ ਕੋਲ ਜਾਣ ਦਾ। ਵੋਟਰਸ ਆਪਣੇ ਆਪ ਮੇਰੇ ਖਿਆਲ ਕਿ ਤੁਹਾਨੂੰ ਬਾਹਰ ਦੱਸਣ ਦੀ ਲੋੜ ਨਹੀਂ ਪੈਂਦੀ ਹੋਵੇਗੀ। ਇਹ ਵੀ ਇੱਕ ਪਲੱਸ ਪੁਆਇੰਟ ਜਿਹੜਾ ਆ ਤੁਹਾਡੇ ਵੋਟਰਸ ਨੂੰ ਮਿਲਦਾ ਹੋਵੇਗਾ ਅਤੇ ਵੋਟਰਸ ਆਪਣੇ ਆਪ ਤੁਹਾਡੇ ਨਾਲ ਹਾਂ 'ਚ ਹਾਂ ਮਿਲਾਉਂਦੇ ਹੋਣਗੇ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ। ਮੈਂ ਜਦੋਂ ਸਰਵਿਸ ਦੇ ਵਿੱਚ ਵੀ ਸੀ ਤਾਂ ਇਸ ਇਲਾਕੇ ਦੇ ਵਿੱਚ ਮੈਂ ਬਹੁਤ ਸਰਵਿਸ ਕੀਤੀ ਹੈ ਤੇ ਉਹ ਸਰਵਿਸ ਦੇ ਦੌਰਾਨ ਮੈਂ ਲੋਕਾਂ ਨੂੰ ਮਿਲਦੀ ਰਹਿੰਦੀ ਸੀ, ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਦੀ ਰਹਿੰਦੀ ਸੀ। ਹਰੇਕ ਨੂੰ ਮੈਂ ਮਾਣ ਸਤਿਕਾਰ ਨਾਲ ਆਪਦੇ ਕੋਲ ਬਿਠਾਉਂਦੀ ਸੀ, ਚਾਹ ਪਾਣੀ ਪਿਆਉਂਦੀ ਸੀ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਉਹਨਾਂ ਦੇ ਮਸਲੇ ਹੱਲ ਕਰਦੀ ਸੀ। ਮੈਂ ਕਦੇ ਵੀ ਲੋਕਾਂ ਦੀ ਸੇਵਾ ਕਰਨ ਤੋਂ ਭੱਜੀ ਨਹੀਂ। ਉਵੇਂ ਸਾਡਾ ਪਰਿਵਾਰ ਜਿਹੜਾ ਹੈਗਾ ਹਮੇਸ਼ਾ ਲੋਕ ਸੇਵਾ ਵਿੱਚ ਲੱਗਿਆ ਰਿਹਾ। ਮੇਰੇ ਹਸਬੈਂਡ ਹਰੇਕ ਨੂੰ, ਕਦੇ ਉਹਨਾਂ ਨੇ ਕਿਸੇ ਨੂੰ ਮਾੜਾ ਸ਼ਬਦ ਨਹੀਂ ਬੋਲਿਆ, ਕਦੇ ਕਿਸੇ ਨਾਲ ਗੁੱਸੇ ਨਹੀਂ ਹੋਏ। ਸਾਡਾ ਘਰ ਹਮੇਸ਼ਾ ਲੋਕਾਂ ਵਾਸਤੇ ਖੁੱਲ੍ਹਾ ਰਹਿੰਦਾ ਸੀ। ਮੇਰੇ ਹਸਬੈਂਡ ਬਹੁਤ ਹੀ ਮਤਲਬ ਉਹ ਜਾਣੇ ਜਾਂਦੇ ਆ ਹਲੀਮੀ ਵਾਸਤੇ ਤੇ ਆਪਣੀ ਮਿੱਠ ਜਿਹੜੀ ਉਹਨਾਂ ਦੀ ਬੋਲੀ ਬਹੁਤ ਮਿੱਠੀ ਹੈ। ਮੇਰੇ ਹਸਬੈਂਡ ਕਦੇ ਵੀ ਕਿਸੇ ਨੂੰ ਉੱਚਾ ਨਹੀਂ ਬੋਲਦੇ। ਤਾਂ ਇਸ ਕਰਕੇ ਸਾਡਾ ਪਰਿਵਾਰ ਬਹੁਤ ਜਾਣਿਆ ਪਛਾਣਿਆ ਪਰਿਵਾਰ ਹੈ। ਉਹਨਾਂ ਨੇ ਜ਼ਿਲ੍ਹਾ ਪਰਿਸ਼ਦ ਦੇ ਬਤੌਰ ਚੇਅਰਮੈਨ ਮੇਰੇ ਹਸਬੈਂਡ ਨੇ ਸੇਵਾ ਕੀਤੀ ਹੈ ਇਸ ਇਲਾਕੇ ਦੀ, ਪਹਿਲਾਂ MD ਸੀਗੇ ਕੋਆਪਰੇਟਿਵ ਬੈਂਕ ਦੇ। ਤੇ ਮੈਂ ਵੀ ਇੱਥੇ ਜਿੰਨੀ ਕੁ ਸਰਵਿਸ ਕਰੀ ਹੈ, ਸਾਰੇ ਪੰਚ ਸਰਪੰਚ ਸਾਹਿਬਾਨ, ਸਾਰੇ ਬਲਾਕ ਸੰਮਤੀਆਂ ਦੇ ਮੈਂਬਰ, ਚੇਅਰਮੈਨ ਸਾਹਿਬਾਨ, ਜ਼ਿਲ੍ਹਾ ਪਰਿਸ਼ਦ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਸੀਗੇ, ਸਾਰੇ ਮੈਨੂੰ ਜਾਣਦੇ ਆ ਤੇ ਸਾਰੇ ਇਹ ਵੀ ਜਾਣਦੇ ਆ ਕਿ ਮੈਂ ਬਹੁਤ ਚੰਗਾ ਕੰਮ ਕੀਤਾ ਹੈ, ਹਰੇਕ ਦੀ ਗੱਲਬਾਤ ਸੁਣੀ ਹੈ ਤੇ ਲੋਕਾਂ ਦੀ ਸੇਵਾ ਕੀਤੀ ਹੈ। ਤਾਂ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਹੁਣ ਹਲਕੇ 'ਚ ਵਿਚਰਦੀ ਹਾਂ ਤੇ ਲੋਕ ਸਾਡੇ ਪਰਿਵਾਰ ਨੂੰ ਜਾਣਦੇ ਹੋਏ, ਮੈਨੂੰ ਜਾਣਦੇ ਹੋਏ, ਮੇਰੇ ਹਸਬੈਂਡ ਨੂੰ ਜਾਣਦੇ ਹੋਏ, ਮੇਰੇ ਫਾਦਰ ਇਨ ਲਾਅ ਨੂੰ ਜਾਣਦੇ ਹੋਏ ਸਾਡੇ ਵੱਲ ਵੱਧ ਚੜ੍ਹ ਕੇ ਆਉਂਦੇ ਆ ਤੇ ਸਾਨੂੰ ਸਹਿਯੋਗ ਦੀ ਆਫਰ ਕਰਦੇ ਆ। ਬਹੁਤ ਵਧੀਆ ਲੱਗਦਾ, ਬਹੁਤ ਵੱਡਾ ਮੈਨੂੰ ਸਪੋਰਟ ਹੈ ਇਸ ਸਿਸਟਮ ਦੇ ਨਾਲ, ਬਹੁਤ ਵੱਡਾ ਸਪੋਰਟ ਸਿਸਟਮ ਮੈਨੂੰ ਪਰਿਵਾਰ ਕਰਕੇ, ਮੇਰੇ ਹਸਬੈਂਡ ਕਰਕੇ, ਮੇਰੀ ਆਪਣੀ ਇੱਥੇ ਜੌਬ ਕਰਕੇ ਮਿਲਿਆ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਬਹੁਤ ਮਤਲਬ ਮੈਨੂੰ ਕਹਿ ਲਓ ਕਿ ਵੀ ਮੈਂ ਬਹੁਤ ਮੇਰੀਆਂ ਸਪਿਰਿਟਸ ਇਸ ਵੇਲੇ ਹਾਈ, ਕਿਉਂਕਿ ਕੁਛ ਤਾਂ BJP ਦੀ ਵੀ ਲਹਿਰ ਚੱਲ ਰਹੀ ਹੈ, ਦੂਜੇ ਪਾਸੇ ਸਾਡੇ ਪਰਿਵਾਰ ਦਾ ਜਿਹੜਾ ਨਾਂ ਹੈਗਾ ਉਹ ਬਹੁਤ ਵੱਡਾ ਹੈ ਇਸ ਇਲਾਕੇ ਦੇ ਵਿੱਚ। ਤੇ ਇਸ ਕਰਕੇ ਮੈਨੂੰ ਲੱਗਦਾ, ਮੈਨੂੰ ਪੂਰੀ ਉਮੀਦ ਹੈ ਕਿ ਵੀ ਮੈਂ ਬਹੁਤ ਵੱਡੇ ਮਾਰਜਨ ਨਾਲ ਜਿੱਤੂੰਗੀ।
ਪਿਆਰ, ਮੁਹੱਬਤ, ਸਤਿਕਾਰ, ਹਲੀਮੀ, ਇਹ ਤੁਸੀਂ ਇੱਥੋਂ ਕਿੱਥੋਂ ਇੰਨੀਆਂ ਝੋਲੀਆਂ ਭਰ ਕੇ ਲੈ ਕੇ ਆਏ ਨਿਮਰਤਾ ਦੀਆਂ?
ਦੇਖੋ ਜੀ, ਅਸੀਂ ਕੋਈ ਰਜਵਾੜੇ ਤਾਂ ਹੈ ਨਹੀਂ ਸੀਗੇ। ਮੇਰੇ ਫਾਦਰ ਸਾਹਿਬ ਇੱਕ ਸਿੰਪਲ ਕਿਸਾਨ ਸੀਗੇ ਜਿਨ੍ਹਾਂ ਨੇ ਬੜੀ ਮਿਹਨਤ ਨਾਲ ਸਾਨੂੰ ਪੜ੍ਹਾਇਆ, ਅਸੀਂ ਵੀ ਬੜੀ ਮਿਹਨਤ ਨਾਲ ਪੜ੍ਹੇ। ਮੇਰੇ ਮਦਰ ਬੜੇ ਗੋਡ ਫੀਅਰਿੰਗ ਲੇਡੀ ਹੈ, ਹਾਊਸ ਵਾਈਫ ਨੇ, ਬਹੁਤ ਮਤਲਬ ਉਹਨਾਂ ਨੇ ਕਦੇ ਜ਼ਿੰਦਗੀ 'ਚ ਝੂਠ ਬੋਲ ਕੇ ਹੀ ਨਹੀਂ ਦੇਖਿਆ ਹੋਣਾ। ਤੇ ਸੋ ਇਸ ਤਰ੍ਹਾਂ ਦਾ ਮਤਲਬ ਪੂਜਾ ਪਾਠ ਕਰਨ ਵਾਲੇ ਪਰਿਵਾਰ ਦੇ ਵਿੱਚੋਂ, ਕਿਸਾਨ ਪਰਿਵਾਰ ਦੇ ਵਿੱਚੋਂ ਮੈਂ ਇਸ ਅਹੁਦੇ ਦੇ ਉੱਤੇ ਬੜੀ ਮਿਹਨਤ ਨਾਲ ਪਹੁੰਚੀ ਹਾਂ। ਮੇਰੇ ਹਸਬੈਂਡ ਜਿਹੜੇ ਹੈਗੇ ਆ ਉਹ ਤਾਂ ਵੈਸੇ ਹੀ ਪਤਾ ਨਹੀਂ ਉਹਨਾਂ ਨੂੰ ਰੱਬੋਂ ਹੀ ਕੋਈ ਬਖਸ਼ਿਸ਼ ਹੈ ਕਿ ਉਹ ਕਦੇ ਕਿਸੇ ਨੂੰ ਉੱਚਾ ਬੋਲ ਹੀ ਨਹੀਂ ਸਕਦੇ। ਮਤਲਬ ਉਹਨਾਂ ਦੀ ਅਜਿਹੀ ਪਰਸਨੈਲਿਟੀ ਹੈ ਜਿਸ ਕਰਕੇ ਕਿ ਮੈਨੂੰ ਬਹੁਤ ਵੱਡਾ ਹੁੰਗਾਰਾ ਉਹਨਾਂ ਕਰਕੇ ਵੀ ਮਿਲਦਾ। ਸੋ ਇਹ ਕਹਿ ਲਓ ਕਿ ਵੀ ਕੋਈ ਸਾਨੂੰ ਜਨਮ ਤੋਂ ਹੀ ਜਮਾਂਦਰੂ ਹੀ ਪਿੱਛੋਂ ਹੀ ਕੋਈ ਬਖਸ਼ਿਸ਼ ਹੋਈ ਹੈ। ਮੈਂ ਇਹ ਤਾਂ ਚਲੋ ਮੈਂ ਕਹਿੰਦੀ ਹਾਂ ਕਿ ਲੋਕ ਸੇਵਾ, ਮੈਂ ਇਸ 'ਚ ਆਪਦਾ ਮਤਲਬ ਮੈਂ ਆਪਣੇ ਆਪ ਨੂੰ ਲੱਕੀ ਵੀ ਸਮਝਦੀ ਹਾਂ ਕਿ ਅਸੀਂ ਇਹ ਇਸ ਤਰ੍ਹਾਂ ਮਤਲਬ ਲੋਕਾਂ ਦੀ ਸੇਵਾ ਕਰ ਸਕੇ ਹਾਂ ਤੇ ਅਸੀਂ ਬੜੀ ਹਲੀਮੀ ਨਾਲ ਲੋਕਾਂ 'ਚ ਵਿਚਰੇ ਹਾਂ। ਇਸ ਕਰਕੇ ਮੈਂ ਆਪਦੇ ਆਪ ਨੂੰ ਲੱਕੀ ਵੀ ਸਮਝਦੀ ਹਾਂ।
ਮੈਨੂੰ 42 ਸਾਲ ਹੋ ਗਏ ਨੇ ਬ੍ਰਾਡਕਾਸਟਿੰਗ ਕਰਦੇ ਨੂੰ ਕੈਨੇਡਾ ਦੀ ਧਰਤੀ ਤੇ, ਔਰ ਮੈਂ ਇੰਨਾ ਇੰਪ੍ਰੈਸਿਵ ਨਹੀਂ ਕਦੇ ਵੀ ਇੰਟਰਵਿਊ ਕੀਤਾ ਔਰ ਹੋਇਆ ਭਾਵੁਕ। I wish if I am a voter for sure ਮੈਂ ਓਪਨਲੀ ਕਹਿ ਸਕਦਾ ਸੀ, ਜਦ ਕਿ ਹੋਸਟ ਕਹਿ ਨਹੀਂ ਸਕਦਾ ਕਿ ਮੈਂ ਤੁਹਾਨੂੰ ਵੋਟ ਦੇਣ ਨੂੰ ਤਿਆਰ ਹਾਂ, ਕਿਉਂਕਿ ਮੈਂ ਇੱਕ ਤਾਂ ਵੋਟਰ ਨਹੀਂ ਹਾਂ। ਸੋ ਰੇਡੀਓ ਤੇ ਬਹਿ ਕੇ ਅਸੀਂ ਸਪੋਰਟ ਨਹੀਂ ਕਹਿ ਸਕਦੇ, ਅਸੀਂ ਐਜ਼ ਰਿਪੋਰਟਿੰਗ ਤੌਰ ਤੇ ਰਿਪੋਰਟ ਕਰ ਰਹੇ ਹਾਂ ਔਰ ਰਿਪੋਰਟਿੰਗ ਦੇ ਵਿੱਚ ਅਸੀਂ ਜ਼ਰੂਰ ਕਹਿ ਸਕਦੇ ਹਾਂ ਕਿ ਤੁਹਾਡੀ ਹਲੀਮੀ, ਤੁਹਾਡੀ ਲਿਆਕਤ, ਤੁਹਾਡਾ ਜਿਹੜਾ ਸਤਿਕਾਰ ਹੈ ਪਰਿਵਾਰ ਦਾ, ਇਹ ਸਭ ਕੁਝ ਕਾਊਂਟ ਕਰੇਗਾ ਇਸ ਇਲੈਕਸ਼ਨ ਦੇ ਵਿੱਚ। ਆਖਰੀ ਸਵਾਲ ਹੈ ਪਰਮਪਾਲ ਜੀ, ਤੁਸੀਂ ਬਹੁਤ ਵੱਡੇ ਅਫਸਰ ਸਾਹਿਬਾਨ ਰਹੇ ਹੋ ਔਰ ਹੁਣ ਤੁਸੀਂ ਸਿਆਸਤ ਦੇ ਵਿੱਚ ਪੈਰ ਧਰਿਆ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ। ਨੋਮੀਨੇਸ਼ਨ ਦਾ ਅੱਜ ਫਸਟ ਦਿਨ ਸੀ ਔਰ ਨੋਮੀਨੇਸ਼ਨ, if you mind ਕਿ ਵੀ ਅਸੀਂ ਤੁਹਾਨੂੰ ਇਹ ਪੁੱਛ ਸਕਦੇ ਹਾਂ, ਅਦਰਵਾਈਜ਼ ਤੁਸੀਂ ਨੋ ਕਮੈਂਟ ਕਹਿ ਸਕਦੇ ਹੋ। ਕਿਸ ਦਿਨ ਦੀ ਤਿਆਰੀ ਕਰ ਰਹੇ ਹੋ ਆਪਣਾ ਨਾਮ ਐਂਟਰ ਕਰਨ ਦੀ? ਅਫੀਸ਼ੀਅਲੀ ਤੌਰ ਤੇ ਨੋਮੀਨੇਸ਼ਨ 'ਚ ਨਾਮ ਐਂਟਰ ਕਦੋਂ ਕਰਨ ਜਾ ਰਹੇ ਹੋ?
ਮੈਂ 10 ਤਰੀਕ ਨੂੰ ਨੋਮੀਨੇਸ਼ਨ ਫਾਈਲ ਕਰਨ ਦੀ ਵਿਉਂਤਬੰਦੀ ਬਣਾਈ ਹੈ ਤੇ 10 ਤਰੀਕ ਨੂੰ ਅਸੀਂ ਇੱਥੇ ਸਾਰਾ ਹਲਕੇ ਦੇ ਲੋਕ ਇੱਥੇ ਇਕੱਠੇ ਹੋਣਗੇ। ਮੇਰੇ ਨੋਮੀਨੇਸ਼ਨ ਦੇ ਵਿੱਚ ਅਸੀਂ ਬਹੁਤ ਵੱਡੇ ਇਕੱਠ ਦੇ ਨਾਲ ਇਕੱਠੇ ਨੋਮੀਨੇਸ਼ਨ ਫਾਈਲ ਕਰਨ ਜਾਵਾਂਗੇ। ਇੱਥੇ ਮਤਲਬ ਇੱਕ ਇਕੱਠ ਹੋਵੇਗਾ ਲੋਕਾਂ ਦਾ। ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਜੋ ਵੀ ਮਾਡਲ ਕੋਡ ਆਫ ਕੰਡਕਟ ਕਹਿੰਦਾ ਹੈ, ਜਿੰਨੇ ਕੁ ਲੋਕ ਅੱਗੇ ਕੈਂਪਸ ਦੇ ਵਿੱਚ ਐਂਟਰ ਕਰ ਸਕਣਗੇ, ਸੈਕਟਰੀਏਟ ਦੇ ਵਿੱਚ, ਡੀਸੀ ਆਫਿਸ ਦੇ ਵਿੱਚ, ਓਨੇ ਕੁ ਲੋਕ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ 10 ਤਰੀਕ ਨੂੰ ਮੈਂ ਨੋਮੀਨੇਸ਼ਨ ਫਾਈਲ ਕਰਨ ਦੀ ਵਿਉਂਤਬੰਦੀ ਕੀਤੀ ਹੈ।
ਪਰਮਪਾਲ ਜੀ, ਇਹ ਸਾਡੇ ਭਾਰਤ ਦੇ ਆਨਰੇਬਲ ਪ੍ਰਧਾਨ ਮੰਤਰੀ ਦੀ ਵੀ ਸਿਆਸੀ ਫੇਰੀ ਹੋਵੇਗੀ, ਲੋਕਾਂ ਨੂੰ ਆਪਣੇ ਆਉਣ ਵਾਲੇ ਭਵਿੱਖ ਬਾਰੇ ਕੁਝ ਵਿਚਾਰ ਰੱਖਣ ਲਈ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ PUNJAB ਦੇ ਵਿੱਚ? ਕਿੰਨੀਆਂ ਉਹਨਾਂ ਦੀਆਂ ਇੱਥੇ ਪ੍ਰੈਸ ਕਾਨਫਰੰਸ ਤਾਂ ਨਹੀਂ ਮੈਂ ਕਹੂੰਗਾ, ਔਰ ਰੈਲੀਆਂ ਦਾ ਤੁਸੀਂ ਪ੍ਰਬੰਧ ਕਰ ਚੁੱਕੇ ਹੋ?
ਦੇਖੋ, ਪ੍ਰਧਾਨ ਮੰਤਰੀ ਜੀ ਹਲੇ ਕਿਉਂਕਿ ਤੀਜੇ ਫੇਜ਼ ਦੀ ਇਲੈਕਸ਼ਨ ਇੰਡੀਆ ਦੇ ਵਿੱਚ ਹੋਈਆਂ, ਇਲੈਕਸ਼ਨ ਪੰਜ ਫੇਜ਼ਸ ਦੇ ਵਿੱਚ ਹੋਣੀ ਹੈ, PUNJAB ਦਾ ਲਾਸਟ ਫੇਜ਼ ਹੈ। ਅੱਜ ਤੀਜੇ ਫੇਜ਼ ਦੀਆਂ ਇਲੈਕਸ਼ਨਸ ਕੰਪਲੀਟ ਹੋ ਗਈਆਂ ਤੇ ਪ੍ਰਧਾਨ ਮੰਤਰੀ ਜੀ ਦਾ ਪ੍ਰੋਗਰਾਮ ਹਲੇ ਪੰਜਵੇਂ ਫੇਜ਼ ਬਾਰੇ ਨਹੀਂ ਬਣਿਆ, ਪਰ ਸਾਨੂੰ ਪੂਰੀ ਉਮੀਦ ਹੈ ਕਿ ਕਿਤੇ ਨਾ ਕਿਤੇ PUNJAB ਦੇ ਵਿੱਚ ਜ਼ਰੂਰ ਉਹਨਾਂ ਦੀਆਂ ਰੈਲੀਜ਼ ਹੋਣਗੀਆਂ। ਉਹਨਾਂ ਦੇ ਨਾਲ ਅਮਿਤ ਸ਼ਾਹ ਜੀ ਦੀਆਂ, ਯੋਗੀ ਜੀ ਦੀਆਂ, ਹੋਰ ਉਹਨਾਂ ਦੀਆਂ ਵੀ ਰੈਲੀਜ਼ ਇੱਥੇ ਹੋਣਗੀਆਂ ਤੇ ਵੱਖ-ਵੱਖ ਸ਼ਖਸੀਅਤਾਂ ਇੱਥੇ ਆਉਣਗੀਆਂ, ਪਰ ਹਲੇ ਕੋਈ ਡੇਟ ਨਹੀਂ ਫਿਕਸ ਹੋਈ, ਵੈਨਿਊ ਨਹੀਂ ਫਿਕਸ ਹੋਇਆ, ਟਾਈਮ ਨਹੀਂ ਫਿਕਸ ਹੋਇਆ, ਇਸ ਕਰਕੇ ਮੈਂ ਕਹਿ ਨਹੀਂ ਸਕਦੀ, ਪਰ ਉਮੀਦ ਪੂਰੀ ਹੈ ਕਿ ਉਹ ਜ਼ਰੂਰ PUNJAB ਚ ਆਉਣਗੇ।
ਜਿੱਥੇ ਆਪ ਜੀ ਪਰਮਪਾਲ ਸਿੱਧੂ ਜੀ, ਉੱਥੇ ਮੇਰੀ ਟੀਮ ਦੇ ਮੈਂਬਰ ਗੁਰਪ੍ਰੀਤ ਸਿੱਧੂ ਜੀ, ਜਿਹੜੇ ਕਿ ਬਠਿੰਡੇ ਕੇਸਰ ਵਾਲੇ ਤੋਂ ਨੇ ਔਰ ਜਿਨ੍ਹਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ, ਟਾਈ ਅਪ ਕੀਤਾ ਟਾਈਮ ਨੂੰ, ਮੈਂ ਉਹਨਾਂ ਵੱਲੋਂ ਵੀ ਤੁਹਾਡੇ ਲਈ ਗੁੱਡ ਲੱਕ ਭੇਜ ਰਿਹਾ। ਅੰਤ ਦੇ ਵਿੱਚ ਜਿਹੜੇ NRI ਲੋਕ ਵਸਦੇ ਨੇ, ਸਾਨੂੰ ਤੁਹਾਡੀ ਆਵਾਜ਼ ਨੂੰ ਸੁਣ ਰਹੇ ਨੇ, PUNJAB ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸਾਨੂੰ ਇਸ ਵੇਲੇ ਵਾਚ ਕਰ ਰਹੇ ਮਿਲੀਅਨ ਲੋਕ, ਉਹਨਾਂ ਵਾਸਤੇ, ਵੋਟਰਸ ਸਪੋਰਟਰਸ ਵਾਸਤੇ ਤੁਹਾਡਾ ਕੀ ਸ਼ੁਭ ਸੰਦੇਸ਼ ਕੀ ਆ? 1 ਜੂਨ ਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ?
ਮੈਂ ਤਾਂ ਪਰਿਵਾਰਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਅਸੀਂ ਕੋਈ ਇੱਕ ਮੌਕਾ ਹਵਾ ਦੇ ਵਿੱਚ ਨਹੀਂ ਮੰਗ ਰਹੇ ਕਿ ਸਾਨੂੰ ਵੀ ਮੌਕਾ ਦਿਓ। ਬੀਜੇਪੀ ਦਾ ਪਿਛੋਕੜ ਦੇਖੋ, ਬੀਜੇਪੀ ਇੱਕ ਪਰਫਾਰਮਿੰਗ ਪਾਰਟੀ ਹੈ। ਬੀਜੇਪੀ ਇੱਕ ਅਜਿਹੀ ਪਾਰਟੀ ਹੈ ਜਿਹਨੇ ਗਲੋਬਲ ਲੈਵਲ ਤੇ ਇੰਡੀਆ ਦਾ ਨਾਮ ਰੋਸ਼ਨ ਕੀਤਾ। ਕਿਵੇਂ ਰਸ਼ੀਆ ਤੇ ਯੂਕਰੇਨ ਦੀ ਵਾਰ ਦੇ ਵਿੱਚੋਂ ਅਸੀਂ ਆਪਣੇ ਮੈਡੀਕਲ ਦੇ ਸਟੂਡੈਂਟਸ ਨੂੰ ਕੱਢ ਪਾਏ ਸੀ, ਇਹ ਵੀ ਇੱਕ ਸਟੇਟਸ ਹੈ ਇੰਡੀਆ ਦਾ ਗਲੋਬਲ ਲੈਵਲ ਦੇ ਉੱਤੇ। ਸੋ ਅਜਿਹੀ ਪਾਰਟੀ ਜਿਹੜੀ ਕਿ ਜਿਸ ਦਾ ਇੱਕ ਪਲਾਨ ਹੈ, ਜਿਸ ਦਾ ਕਿ ਵਿਜ਼ਨ ਹੈ, ਜਿਹੜੀ ਕਿ ਵੱਖ-ਵੱਖ ਸਟੇਟਾਂ ਦੇ ਵਿੱਚ ਆਲਰੇਡੀ ਆਪਣੀ ਪਰਫਾਰਮੈਂਸ ਦਿਖਾ ਚੁੱਕੀ ਹੈ, ਤੇ ਨਾਲ ਹੀ ਸਾਡਾ ਪਰਿਵਾਰ ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦਾ ਆ ਰਿਹਾ ਹੈ। ਤੇ ਇਸ ਕਰਕੇ ਮੈਂ ਇਹੀ ਕਹੂੰਗੀ ਆਪਦੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਕਿ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ ਤੇ ਅਸੀਂ ਤੁਹਾਡੀਆਂ ਆਸਾਂ ਉਮੀਦਾਂ ਤੇ ਪੂਰੇ ਉਤਰਾਂਗੇ। ਸੋ ਮੇਰੀ ਤਾਂ ਇਹੀ ਅਪੀਲ ਹੈ ਕਿ ਤੁਸੀਂ ਆਪਣੀ ਵੋਟ ਪਾਓ ਹੀ ਨਹੀਂ, ਬਲਕਿ ਪਵਾਓ ਵੀ, ਤੇ ਵੱਧ ਤੋਂ ਵੱਧ ਇੰਨੀ ਗਰਮੀ ਦੇ ਵਿੱਚ, ਕਿਉਂਕਿ ਗਰਮੀ ਦੇ ਵਿੱਚ ਕਈ ਵਾਰੀ ਇਹ ਵੀ ਹੁੰਦਾ ਕਿ ਵੋਟਰਸ ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰਦੇ ਆ, ਤੇ ਪਰ ਮੈਂ ਅਪੀਲ ਕਰਦੀ ਹਾਂ ਕਿ ਕਿਉਂਕਿ ਮੈਂ ਖੜੀ ਹੋਈ ਹਾਂ ਇੱਕ ਹੌਸਲੇ ਦੇ ਨਾਲ। BJP party first time Punjab ਦੇ ਵਿੱਚ ਇਲੈਕਸ਼ਨਸ ਇੰਡੀਪੈਂਡੈਂਟਲੀ ਲੜ ਰਹੀ ਸੀ ਤੇ ਬਹੁਤ ਵੱਡਾ ਹੌਸਲਾ ਚਾਹੀਦਾ ਸੀ ਇਸ ਪਾਰਟੀ ਵੱਲੋਂ ਖੜੇ ਹੋਣ ਦੇ ਵਿੱਚ, ਜੋ ਕਿ ਮੈਂ ਕੀਤਾ। ਤੇ ਉਹ ਕੀਤਾ ਮੈਂ ਹੈਗਾ ਆਪਣੇ ਲੋਕਾਂ ਦੇ ਸਹਾਰੇ ਦੇ ਉੱਤੇ ਤੇ ਆਪਦੇ ਭੈਣਾਂ ਭਰਾਵਾਂ ਜੋ ਕਿ ਸਾਡੇ ਇਲਾਕੇ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਅਸੀਂ ਵਿਚਰਦੇ ਰਹੇ ਹਾਂ, ਉੱਥੇ ਮੇਰੇ ਜਿਹੜੇ ਵੀਰ ਭੈਣ ਭਰਾ ਹੈਗੇ ਆ, ਉਹਨਾਂ ਦੇ ਸਿਰ ਤੇ ਹੀ ਮੈਂ ਇਹ ਹੌਸਲਾ ਕੀਤਾ। ਤੇ ਹੁਣ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਸਪੋਰਟ ਕਰਨਗੇ ਤੇ ਅਸੀਂ ਵੀ ਉਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਉਤਰਾਂਗੇ।
ਮੈਂ ਬਹੁਤ ਪ੍ਰਭਾਵਿਤ ਹੋਇਆ ਔਰ ਪਹਿਲੀ ਵਾਰ ਆਪਣੀ ਜ਼ਿੰਦਗੀ ਵਿੱਚ ਕਿਸੇ ਫੀਮੇਲ ਕੈਂਡੀਡੇਟ ਨਾਲ ਗੱਲਬਾਤ ਕਰਕੇ ਕਿੰਨੇ ਤੁਸੀਂ ਇਨਫਲੂਐਂਸ ਦੇ ਵਿੱਚ ਗੱਲਬਾਤ ਕੀਤੀ ਹੈ ਤੇ ਸ਼ੁੱਧ ਉਚਾਰਨ ਵਿੱਚ ਗੱਲ ਕੀਤੀ ਹੈ। ਔਰ ਨਹੀਂ ਤਾਂ ਆਮ ਤੌਰ ਤੇ ਕਈ ਵਾਰ ਕੈਂਡੀਡੇਟ ਐਸੇ ਨੇ ਔਰ ਭਾਰਤ ਵਿੱਚ, Punjab ਵਿੱਚ ਰਹਿ ਕੇ ਪੰਜਾਬੀ ਬੋਲੀ ਵੀ ਨਹੀਂ ਬੋਲ ਸਕਦੇ। ਕੁਝ ਐਸੇ ਕੈਂਡੀਡੇਟ ਵੀ ਨੇ ਜਿਹੜੇ ਕਿ ਇਸ ਵੇਲੇ ਵੀ ਖੜੇ ਨੇ, ਤੁਹਾਡੇ ਆਂਢ ਗੁਆਂਢ ਵੀ ਨੇ। ਖੈਰ, ਨਾਂ ਲੈਣਾ ਮੇਰੇ ਵਾਸਤੇ ਮੁਸ਼ਕਲ ਨਹੀਂ, ਬਟ ਕਈ ਵਾਰ ਅਸੀਂ ਨਹੀਂ ਚਾਹੁੰਦੇ ਕੋਈ ਐਸੀ ਸ਼ਰਾਰਤੀ ਉਹਨਾਂ ਨੂੰ ਅਸੀਂ ਪੈਂਚ ਕਰੀਏ। ਔਰ ਅਸੀਂ ਹੁਣ ਅੱਗੇ ਲੈ ਰਹੇ ਹਾਂ ਔਰ ਗੁੱਡ ਵਿਸ਼ਿਜ਼ ਤੁਹਾਡੇ ਲਈ, ਆਉਣ ਵਾਲਾ ਸਮਾਂ ਮੁਬਾਰਕਬਾਦ ਹੋਵੇ। ਧੰਨਵਾਦ।
Thank you ਜੀ, thank you, thank you. ਤੁਸੀਂ ਮੈਨੂੰ ਮੈਂਟਲੀ ਬਹੁਤ ਸਪੋਰਟ ਕੀਤਾ। ਤੁਸੀਂ ਕਿਹਾ ਕਿ ਤੁਸੀਂ ਮੈਨੂੰ ਵੋਟ ਪਾਉਣ ਨੂੰ ਤਿਆਰ ਹੋ, ਮੇਰੇ ਲਈ ਇੰਨਾ ਹੀ ਬਹੁਤ ਹੈ।
ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ। ਇਹ ਸਪੋਰਟ ਵੀ ਇੱਕ ਬਹੁਤ ਵੱਡੀ ਸਪੋਰਟ ਹੁੰਦੀ ਹੈ, ਸੋ ਜਿਸ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਪੇਸ਼ੈਂਟਲੀ ਮੈਨੂੰ ਸੁਣਿਆ।
Thank you so much. ਇਹ ਸੀ ਸਾਡੇ ਮਹਿਮਾਨ ਪਰਮਪਾਲ ਸਿੱਧੂ ਜੀ, ਜਿਹੜੇ ਕਿ ਬਠਿੰਡੇ ਤੋਂ ਚੋਣ ਮੈਦਾਨ ਵਿੱਚ ਨੇ, ਬੀਜੇਪੀ ਦੇ ਕੈਂਡੀਡੇਟ ਨੇ। ਔਰ ਤੁਸੀਂ ਦੇਖਿਆ ਕਿ ਪਹਿਲੀ ਵਾਰੀ ਇੰਨੀ ਅਸੀਂ ਇੰਟਰਵਿਊ ਕੀਤੀ ਤੇ ਇਹਨਾਂ ਨੇ ਹੋਸ਼ ਵਿੱਚ ਆਣ ਕੇ ਗੱਲਬਾਤ ਕੀਤੀ। ਸੋ ਮੈਂ ਬਹੁਤ ਇੰਪ੍ਰੈਸਡ ਹੋਇਆ, ਸੱਚੀ ਗੱਲ ਹੈ ਕਿ ਆਈ ਵਿਸ਼ ਜੇ ਮੈਂ ਵੋਟਰ ਹੁੰਦਾ ਤਾਂ ਮੈਂ ਵੋਟ ਜ਼ਰੂਰ ਓਪਨਲੀ ਕਾਸਟ ਕਰਨੀ ਸੀ, ਬਟ I am voter ਨਹੀਂ ਹੈ, ਪਰ ਮੈਂ ਆਪਣੇ ਹਿੰਦੁਸਤਾਨ ਦਾ ਸਪੋਰਟਰ ਹਾਂ। ਬੜੀ ਮਿਹਰਬਾਨੀ ਜੀ, good luck.
Thank you ਜੀ, thank you, thank you so much Bassi Sahib.
ਹੁਣ ਫਿਲਮਾਂ ਜਾਂ ਵੱਖੋ ਵੱਖਰੇ ਟੀਵੀ ਚੈਨਲ ਦੇਖਣ ਦੇ ਲਈ ਕਿਉਂ ਤੁਸੀਂ ਕਦੇ ਕਿਹੜੀ ਐਪ ਦੇ ਸਬਸਕ੍ਰਿਪਸ਼ਨ ਪੇ ਕਰੋ, ਕਦੇ ਤੁਸੀਂ ਕਿਸੇ ਬਾਕਸ ਦੇ ਪੈਸੇ ਪੇ ਕਰੋ? ਤੁਹਾਡੇ ਲਈ ਟਸ਼ਨ IPTV ਲੈ ਕੇ ਆਇਆ ਸੁਨਹਿਰੀ ਮੌਕਾ। $300 ਦੇ ਵਿੱਚ 5 ਸਾਲ ਟੀਵੀ ਦੇਖਣਾ ਤੁਸੀਂ ਬਿਲਕੁਲ ਫ੍ਰੀ ਤੇ ਨਵੀਆਂ ਨਕੋਰ ਦੇਖਣੀਆਂ ਫਿਲਮਾਂ ਵਿੱਚ ਹੀ ਤੁਹਾਨੂੰ ਬਾਕਸ ਦਾ ਪ੍ਰਾਈਸ ਇਨਕਲੂਡ ਹੈ, ਕੋਈ ਵੱਖਰੇ ਪੈਸੇ ਨਹੀਂ ਦੇਣੇ। ਸੋ ਵਰਲਡ ਵਾਈਡ ਚੈਨਲ ਤੁਹਾਡੇ ਲਈ ਅਵੇਲੇਬਲ ਹੋ ਜਾਣੇ ਟਸ਼ਨ IPTV box ਤੇ। ਹੁਣੇ ਤੁਸੀਂ ਖਰੀਦ ਲਓ ਤੇ ਗ੍ਰੈਬ ਕਰ ਲਓ ਇਹਨਾਂ ਦੀ ਡੀਲ 6479430707।
ਆਪਦੇ ਵਾਲੇ ਦੀ ਉਨਾ ਚਿਰ ਸੇਵਾ ਕਰੀ ਚੱਲ ਜਿੰਨਾ ਚਿਰ ਛਿੰਦਾ ਮੈਨੂੰ ਇਹ ਨਾ ਪੁੱਛੇ ਵੀ ਜੈਲੀ ਐਨੀ ਕੁੱਟ ਖਾਣ ਤੋਂ ਬਾਅਦ ਵੀ ਚੁੱਪ ਕਿਉਂ ਆ।
ਜੈਲੇ।
ਹਾਂਜੀ ਡੈਡੀ।
ਦੇਸ਼ ਦੀ ਰਾਜਧਾਨੀ ਕਿਹੜੀ ਹੈ?
ਨਵੀਂ ਦਿੱਲੀ।
ਪਹਿਲਾਂ ਦੇਸ਼ ਤਾਂ ਪੁੱਛ ਲਾ।
ਬਾਪੂ ਬਾਦਲ ਮੁੱਖ ਮੰਤਰੀ ਬਣੇ, ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ, ਨੀਲੇ ਕਾਰਡ ਬਣਾਏ, ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ।
ਫਿਰ ਸ਼ਗਨ ਸਕੀਮ ਚਲਾਈ ਗਈ, ਬਿਰਧਾਂ ਦੀ ਪੈਨਸ਼ਨ ਲਾਈ ਗਈ, ਫਿਰ ਸਸਤਾ ਆਟਾ ਦਾਲ ਦਿੱਤਾ ਤੇ ਰਿਹਾ ਸਿਲਸਿਲਾ ਚੱਲਦਾ।
ਬਾਦਲ ਨੇ ਦਾਣੇ ਲਾਏ, ਪੈਨਸ਼ਨਾਂ ਲਾ ਗਿਆ, ਦਾਣੇ ਲਾ ਗਿਆ ਗਰੀਬਾਂ ਦੇ, ਗਰੀਬ ਖਾਣ ਡਏ ਬਹਿ ਕੇ।
ਮੂੰਹੋਂ ਬੋਲ ਰਿਹਾ ਇਤਿਹਾਸ ਅਕਾਲੀ ਦਲ ਦਾ।
ਜਿਹੜੇ ਐਸਸੀ ਬੱਚੇ ਐ, ਉਹਨਾਂ ਦੀ ਪੜ੍ਹਾਈ ਵਾਸਤੇ ਸਕਾਲਰਸ਼ਿਪ ਦੇਣੀ ਸ਼ੁਰੂ ਕੀਤੀ। 10ਵੀਂ, 11ਵੀਂ, 12ਵੀਂ ਜਾਣ, ਉਹਨਾਂ ਨੂੰ ਸਕੂਲ ਜਾਣ ਦੀ ਤਕਲੀਫ ਨਾ ਹੋਏ, ਸਾਈਕਲ ਵੀ ਦੇਣੇ ਸ਼ੁਰੂ ਕੀਤੇ।
ਮੈਂ ਆਪਣੇ ਮੂੰਹੋਂ ਬੋਲ ਰਿਹਾ ਇਤਿਹਾਸ ਅਕਾਲੀ ਦਲ ਦਾ।
Punjab ਦੀ ਤਰੱਕੀ ਤੇ ਖੁਸ਼ਹਾਲੀ ਲਈ Punjab ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ।